ਮੈਂ ਗੁਰਮੀਤ ਸਿੰਘ ਗਿੱਲ ਜੀ, ਪਿੰਡ ਗੁਮਟਾਲਾ ਕਨੌਲੀ ਤੋਂ ਮੌਜੂਦਾ ਸਰਪੰਚ ਜੀ। ਇਹ ਮੁੰਡੇ ਦਾ ਤਿੰਨ ਚਾਰ ਸਾਲ ਤੋਂ ਝਗੜਾ ਚੱਲ ਰਿਹਾ ਸੀ ਜੀ, ਉਹਦੇ ਸੰਬੰਧੀ ਇਹਨਾਂ ਤੇ ਪਰਚਾ ਆਇਆ ਸੀ। ਇਹ ਤਰੀਕੋਂ ਗੈਰ ਹਾਜ਼ਰ ਸੀ। ਪਰਸੋਂ ਜਦੋਂ ਇਹ ਤਰੀਕ ਤੇ ਗਏ, ਇਹਨਾਂ ਨੂੰ ਜੱਜ ਸਾਹਿਬ ਨੇ ਅਰੈਸਟ ਪਾ ਕੇ ਤੇ ਕੱਲ੍ਹ ਹੀ ਇਹ ਰੇ ਸ਼ਾਮੀ ਜੇਲ੍ਹ 'ਚ ਭੇਜਿਆ ਗਿਆ। ਇਹ ਸਾਨੂੰ ਨਹੀਂ ਪਤਾ ਕੀ ਹੋਇਆ ਵਾ। ਪੁਲਿਸ ਮੁਲਾਜ਼ਮਾਂ ਦੇ ਮੁਤਾਬਕ ਪਤਾ ਲੱਗਦਾ ਹੈ ਕਿ ਇਹ ਮੁੰਡੇ ਨੇ ਰਾਤ ਫਾਹ ਲੈ ਲਿਆ ਆਪਣੇ ਪਰਨੇ ਨਾਲ ਹੀ। ਇਹ ਮੁੰਡਾ ਘਰੋਂ ਮਾਤੜ ਹੀ ਤੇ ਮਾਂ ਪਿਓ ਵੀ ਵਿਚਾਰੇ ਮਾਤੜ ਆ, ਬਿਮਾਰੀ ਦੇ ਮਾਰੇ ਉਹ ਵੀ ਦੋਵੇਂ ਜੀ। ਉਹਨਾਂ ਤੋਂ ਆਪਣਾ ਨਹੀਂ ਸਰਦਾ ਤੇ ਇਹਦਾ ਵਿਚਾਰੇ ਦਾ ਇਲਾਜ ਕਿੱਥੋਂ ਕਰਾਉਣਾ ਸੀ ਉਹਨਾਂ? ਬਹੁਤ ਮਜਬੂਰੀ ਉਹਨਾਂ ਦੇ ਘਰ ਤੇ ਹਾਲਾਤ ਮਾੜੇ ਨੇ।
ਕੀ ਮੰਗ ਕਰਦੇ ਸਰਕਾਰ?
ਪ੍ਰਸ਼ਾਸਨ ਕੋਲ ਇਹ ਮੰਗ ਕਰਦੇ ਆ ਵੀ ਇਹਨਾਂ ਦੀ ਸਹਾਇਤਾ ਕੀਤੀ ਜਾਵੇ, ਇਹਨਾਂ ਦੀ ਮਦਦ ਕੀਤੀ ਜਾਵੇ, ਵੀ ਕਮਾਉਣ ਵਾਲਾ ਮੁੰਡਾ ਹੈ ਕਿ ਨਹੀਂ, ਤੇ ਪਰ ਇਹਨਾਂ ਦਾ ਸਹਾਰਾ ਵੀ ਕੋਈ ਨਹੀਂ ਹੈ।
ਹੁਣ ਹਸਪੀਟਲ ਆਈ ਡੈਡ ਬੋਡੀ?
ਹਾਂਜੀ, ਹਸਪੀਟਲ ਆਈ ਡੈੱਡ ਬੋਡੀ ਲੈਣ ਤੇ ਅਜੇ ਸਾਹਿਬ ਜੱਜ ਸਾਹਿਬ ਨੂੰ ਉਡੀਕਦੇ ਪਏ ਆ, ਅਹ ਜੇਲ੍ਹ ਦੇ ਅਫਸਰਾਂ ਤੱਕ ਉਡੀਕਦੇ ਪਏ, ਪੁਲਿਸ ਮਾਰਨਾ ਦੇ ਹੋਣਾ ਵਾ, ਉਹ ਕਰਾ ਕੇ ਤੇ ਫਿਰ ਇਹ ਸਾਡੇ ਹਵਾਲੇ ਕਰਨਗੇ ਬੋਡੀ।
ਕਿਹੜੀ ਜੇਲ੍ਹ ਚ ਲਿਆਂਦਾ ਹੈ?
ਇਹ ਜੀ ਗੋਇੰਦਵਾਲ ਸਾਹਿਬ ਤੋਂ ਜੀ।
ਤੁਹਾਨੂੰ ਕਿੰਨੇ ਪਤਾ ਲੱਗਾ?
ਸਾਨੂੰ ਦਿਨੇ ਫੋਨ ਕੀਤਾ ਗਿਆ ਜੀ ਮੁਲਾਜ਼ਮਾਂ ਵੱਲੋਂ, ਕਿਸੇ ਨੂੰ ਫੋਨ ਕੀਤਾ ਜੀ, ਉਹਨਾਂ ਗਾੜੀ ਦੱਸਿਆ ਵੀ ਸਾਡੇ ਬੱਚੇ ਦੀ ਡੈਥ ਹੋ ਚੁੱਕੀ।
ਮੁੰਡੇ ਦਾ ਨਾਂ ਕੀ ਤੇ ਕਿੰਨੀ ਕੁ ਉਮਰ ਸੀ ਇਹਦੀ?
ਮੁੰਡੇ ਦਾ ਨਾਂ ਪ੍ਰਿੰਸ ਹੈ ਜੀ, ਹੋਣੀ ਉਹਦੀ ਮੇਰੇ ਸਾਹ ਤੇਈ ਚੌਵੀ ਸਾਲ ਉਮਰ ਹੋਣੀ ਹੈ।
ਕੁਆਰਾ ਸੀ ਹਾਲੇ?
ਕੁਵਾਰਾ ਸੀ ਜੀ।
ਮੰਗਲ ਸਿੰਘ।
ਕੀ ਗੱਲ ਹੋਈ ਮੁੰਡੇ ਨਾਲ?
ਮੁ- ਮੁੰਡੇ ਨਾਲ ਉਹ ਝਗੜਾ ਹੋਇਆ ਸੀ ਤੇ ਝਗੜੇ ਦਾ ਹੈਗਾ ਵਿੱਚ ਨਾ। ਹਾਂਜੀ।
ਤੇ ਕਿੱਥੇ ਆਇਆ ਸੀ?
ਕਿਹੜੀ ਜੀ? ਗਮਟਾ ਲਿਓ।
ਗੁੰਟਾਲਾ ਕਮਲ
ਉਹ ਬਟਾਲੇ ਆ।
ਹਾਂਜੀ।
ਝਗੜਾ ਹੋਇਆ ਸੀ।
ਤੇ ਹੋਰ ਕੀ ਗੱਲ ਹੋਈ ਆ? ਇੱਥੇ ਆਏ ਹਸਪਤਾਲ?
ਇੱਥੇ ਮਤਲਬ ਫਾਹ ਲੈ ਕੇ ਮਰਿਆ ਜੀ।
ਬਾਹਰ ਕਿੱਥੇ ਲਿਆ ਪਾਇਆ?
ਹਾਂਜੀ। ਇਹ ਤੇ ਉਹਨਾਂ ਨੂੰ ਪਤਾ ਵੀ ਕਿੱਥੇ ਜੇਲ੍ਹ 'ਚ ਹੀ ਲਿਆ।
ਜੇਲ੍ਹ 'ਚ।
ਕੋਈ ਵੈਰ ਵਿਰੋਧ ਤਾਂ ਹੋਰ ਤਾਂ ਸੀ?
ਨਹੀਂ।
ਤੁਹਾਨੂੰ ਫੋਨ ਨਹੀਂ ਪਤਾ ਲੱਗਾ?
ਹਾਂਜੀ।
ਤੇ ਹਾਂਜੀ ਸਰ, ਇੱਕ ਜਿਹੜਾ ਜੇਲ੍ਹ ਦੇ ਵਿੱਚ ਨੌਜਵਾਨਾਂ ਤੋਂ ਜਿਹੜੀ ਆਤਮ ਹੱਤਿਆ ਕੀਤੀ ਗਈ ਸਰ, ਕੀ ਇਹ ਮਾਮਲਾ ਤੇ ਕੀ ਕਾਰਵਾਈ ਹੈ?
ਉਹਦੇ 'ਚ ਇੱਕ ਸਾਨੂੰ ਰੁਕਾ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਸੁਪਰੀਡੈਂਟ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਭੇਜਿਆ ਗਿਆ, ਜਿਹਦੇ ਵਿੱਚ ਪਵਨਦੀਪ ਏਲੀਅਸ ਪ੍ਰਿੰਸ ਪੁੱਤਰ ਮੰਗਲ ਸਿੰਘ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ ਸਤਾਈ ਸਾਲ ਦੀ ਉਮਰ ਹੈਗੀ ਹੈ ਤੇ ਇਹ ਐਫ ਆਈ ਆਰ ਨੰਬਰ ਤਿੰਨ ਤਿੰਨ ਇੱਕ ਦੋ ਹਜ਼ਾਰ ਇੱਕ ਤਿੰਨ ਸੌ ਸੱਤ ਤਿੰਨ ਸੌ ਪੱਚੀ ਅੰਮ੍ਰਿਤਸਰ ਜਿਹੜਾ ਸੀ ਉੱਥੇ ਐਫ ਆਈ ਆਰ ਲੌਜ ਹੋਈ ਹੋਈ ਹੈ। ਸੋ ਇਹ ਹਵਾਲਾਤੀ ਸੀਗਾ, ਬਾਈ ਚਾਰ ਦੋ ਹਜ਼ਾਰ ਪੱਚੀ ਨੂੰ ਇੱਥੇ ਆਇਆ ਸੀਗਾ ਅ, ਜੇਲ੍ਹ ਦੇ ਵਿੱਚ ਤੇ ਇਹਨੇ ਕ- ਪਿਛਲੀ ਕੱਲ੍ਹ ਰਾਤ ਨੂੰ ਜਿਹੜਾ ਸਪੈਸ਼ਲ ਵਾਰਡ ਦੇ ਵਿੱਚ ਸੀਗਾ ਤੇ ਉੱਥੇ ਇਹਨੇ ਬਾਥਰੂਮ ਦੇ ਵਿੱਚ ਫਾਹਾ ਲੈ ਲਿਆ ਹੈਗਾ। ਸੋ ਜਿਹੜੀ ਮੈਡੀਕਲ ਜਿਹੜੀ ਟੀਮ ਹੈਗੀ ਹੈ, ਇਹਨੂੰ ਅਸੀਂ ਉੱਥੇ ਹਸਪੀਟਲ ਪਹੁੰਚਾ ਦਿੱਤਾ ਹੈਗਾ ਤੇ ਉੱਥੇ ਉਹਦਾ ਪੋਸਟਮਾਰਟਮ ਕਰ ਰਹੇ ਹੈਗੇ ਤੇ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ, ਫਿਰ ਤੁਹਾਨੂੰ ਅਸੀਂ ਨਾਲ ਦੀ ਨਾਲ ਅੱਗੇ ਦੱਸ ਦਾਂਗੇ ਕੀ ਹੈਗਾ ਜੀ।
ਓਕੇ।